ਦੇਖੋ, ਇਹ ਗੰਨੇ ਦੀਆਂ ਜਿਹੜੀਆਂ ਵੈਰਾਈਟੀਆਂ ਲੱਗੀਆਂ ਚ ਦੋ ਤਰ੍ਹਾਂ ਦੀ ਕਿਸਮਾਂ ਹੈ, ਅਗੇਤੀਆਂ ਤੇ ਦਰਮਿਆਨੀਆਂ ਪਛੇਤੀਆਂ।
ਠੀਕ ਹੈ ਜੀ।
ਇਹਦੇ ਚੋਂ ਕੁਝ ਕਿਸਮਾਂ ਘਰੇਲੂ ਤੌਰ ਤੇ ਜਿਵੇਂ ਕਿਸਾਨ ਵੀਰਾਂ ਦਾ ਅਕਸਰ ਹੁੰਦਾ ਵੀ ਅਸੀਂ ਗੁੜ ਬਣਾਉਣਾ, ਕਿਹੜੀ ਕਿਸਮ ਅੱਛੀ ਹੈ, ਤਾਂ ਗੁੜ ਲਈ ਜਿਵੇਂ ਕਈ ਕਿਸਮਾਂ ਨੇ, COJ ਸਾਡੀ 88 ਹੈ, ਇਹਦਾ ਗੁੜ ਜਨਵਰੀ ਤੋਂ ਮਾਰਚ ਵਿੱਚ ਤਿਆਰ ਹੋ ਜਾਂਦਾ। ਤੇ ਹੋਰ ਕਿਸਮਾਂ ਜਿਵੇਂ CO 92 ਹੈ, COPB 92, CO 118, ਇਹ ਜਿਹੜੀਆਂ ਗੁੜ ਲਈ ਕਿਸਮਾਂ ਜਿਹੜੀਆਂ ਬਹੁਤ ਵਧੀਆ ਨੇ। ਆਹ COJ 85 ਹੈ ਜੀ, ਇਹ ਰਸ ਲਈ ਅਸੀਂ ਲਿਖ ਕੇ ਲਾਈ ਵੀ ਹੋਈ ਹੈ ਕਿਸਾਨਾਂ ਲਈ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ। 85 ਕਿਸਮ ਹੈ, ਉਹਨੂੰ ਪੋਨਾ ਕਿਹਾ ਜਾਂਦਾ, ਉਹ ਆਸਾਨੀ ਨਾਲ ਚੂਪ ਸਕਦੇ ਨੇ ਕਿਸਾਨ ਵੀਰ। ਇਸ ਤੋਂ ਬਿਨਾਂ CO 15023 ਹੈ, ਉਹ ਵੀ ਇੱਕ ਪੋਨੀ। ਇੱਕ ਸਾਡਾ COPB 98 ਕਿਸਮ ਨਵੀਂ ਆਈ ਹੈ, ਇਹ ਵੀ ਪੋਲਾ ਹੈ। ਕੋਲੇ ਸਾਰੀਆਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਿਸ਼ ਕਿਸਮਾਂ ਹੈ, ਅਸੀਂ ਉਹੀ ਇੱਥੇ ਲਾਈਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। PAU ਕਿਸਾਨ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਆ ਰਹੀਆਂ ਨੇ ਤੇ ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਠੰਡਕ ਪਾਉਣ ਵਾਲੀ ਚੀਜ਼ ਹੁੰਦੀ ਹੈ ਗੰਨੇ ਦਾ ਰਸ। ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰੀਕੇ ਦੇ ਗੰਨੇ ਕਿਸਾਨ ਉਗਾਉਂਦੇ ਨੇ, ਕਿਹੜੀ ਕਿਹੜੀ ਤਰ੍ਹਾਂ ਦੇ ਗੰਨੇ ਜਿਹੜੇ ਹੁੰਦੇ ਨੇ, ਲੰਬੀ ਕੱਦ ਵਾਲੇ, ਮੋਟੇ ਗੰਨੇ, ਆਰਾਮ ਜਿਹੜੇ ਪੋਲੇ ਗੰਨੇ ਹੁੰਦੇ ਨੇ। ਤਾਂ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਇੱਥੇ ਆਪਣੇ ਕੋਲ ਕਾਫੀ ਤਕਰੀਬਨ ਦਰਜਨ ਤਰ੍ਹਾਂ ਦੇ ਜਿਹੜੇ ਗੰਨੇ ਦੀ ਜਿਹੜੀ ਵੈਰਾਈਟੀ ਮੌਜੂਦ ਹੈਗੀ ਹੈ। ਤਾਂ ਸਰ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ ਕੁਛ।
ਦੇਖੋ, ਇਹ ਗੰਨੇ ਦੀਆਂ ਜਿਹੜੀਆਂ ਵੈਰਾਈਟੀਆਂ ਲੱਗੀਆਂ ਚ ਦੋ ਤਰ੍ਹਾਂ ਦੀ ਕਿਸਮਾਂ ਹੈ, ਅਗੇਤੀਆਂ ਤੇ ਦਰਮਿਆਨੀਆਂ ਪਛੇਤੀਆਂ।
ਠੀਕ ਹੈ ਜੀ।
ਇਹਦੇ ਚੋਂ ਕੁਝ ਕਿਸਮਾਂ ਘਰੇਲੂ ਤੌਰ ਤੇ ਜਿਵੇਂ ਕਿਸਾਨ ਵੀਰਾਂ ਦਾ ਅਕਸਰ ਹੁੰਦਾ ਵੀ ਅਸੀਂ ਗੁੜ ਬਣਾਉਣਾ, ਕਿਹੜੀ ਕਿਸਮ ਅੱਛੀ ਹੈ, ਤਾਂ ਗੁੜ ਲਈ ਜਿਵੇਂ ਕਈ ਕਿਸਮਾਂ ਨੇ, COJ ਸਾਡੀ 88 ਹੈ, ਇਹਦਾ ਗੁੜ ਜਨਵਰੀ ਤੋਂ ਮਾਰਚ ਵਿੱਚ ਤਿਆਰ ਹੋ ਜਾਂਦਾ। ਤੇ ਹੋਰ ਕਿਸਮਾਂ ਜਿਵੇਂ CO 92 ਹੈ, COPB 92, CO 118, ਇਹ ਜਿਹੜੀਆਂ ਗੁੜ ਲਈ ਕਿਸਮਾਂ ਜਿਹੜੀਆਂ ਬਹੁਤ ਵਧੀਆ ਨੇ। ਤੇ ਬਾਕੀ ਰਹੀ ਗੱਲ, ਕੁਝ ਕਿਸਾਨਾਂ ਦਾ ਸਵਾਲ ਜਿਵੇਂ ਆਉਂਦਾ ਇੱਥੇ ਵੀ ਜੂਸ ਲਈ, ਰੋਹ ਲਈ ਅਸੀਂ ਕਿਹੜਾ ਹੈ, ਉਹਦੇ ਲਈ COJ 85 ਕਿਸਮ ਹੈ।
ਬਿਲਕੁਲ। ਇੱਕ ਵਾਰੀ ਦਿਖਾਓ ਮੈਨੂੰ ਹਨਾ ਵੀ ਕਿਹੜੀ ਉਹ 'ਚ ਫਰਕ, ਜਿੱਦਾਂ ਜੇਕਰ ਕੋਈ ਆਮ ਬੰਦਾ ਹੋਵੇ ਉਹਨੂੰ ਫਰਕ ਕਿਸ ਤਰੀਕੇ ਨਾਲ ਜਿਹੜਾ ਗੰਨੇ ਦੇ ਵਿੱਚ ਨਜ਼ਰ ਆਊਗਾ ਜੀ?
ਤੇ ਹਾਂਜੀ, ਆਹ COG, ਆਹ COJ 85 ਹੈ ਜੀ, ਇਹ ਰਸ ਲਈ ਅਸੀਂ ਲਿਖ ਕੇ ਲਾਈ ਵੀ ਹੋਈ ਹੈ ਕਿਸਾਨਾਂ ਲਈ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗੁੜ ਲਈ।
ਅੱਛਾ, ਤੇ ਮਤਲਬ ਇਹਦਾ ਮੈਂ ਦੇਖ ਸਕਦਾ ਰੰਗ ਥੋੜਾ ਜਿਹਾ ਫਿੱਕਾ ਉਹਦੇ ਨਾਲੋਂ, ਉਹ ਜਿਹੜਾ ਹਰੇ ਰੰਗ 'ਚ ਜ਼ਿਆਦਾ ਆ ਜਾਂਦਾ, ਥੋੜਾ ਫਿੱਕਾ ਆ ਜਾਂਦਾ ਹੈ ਨਾ।
ਹਾਂਜੀ, ਹਾਂ, ਨਹੀਂ, ਰੰਗ ਤਾਂ ਦੇਖੋ ਉਹ ਕੋਈ ਰੰਗ ਨਹੀਂ ਇੰਨਾ ਮਾਇਨੇ ਰੱਖਦਾ। ਇਹਦਾ ਗੁੜ ਹੈ ਜਿਹੜਾ ਥੋੜਾ ਚਟਾਈ 'ਚ ਬਣਦਾ, ਉਹ ਇਹਦਾ ਅਲੱਗ-ਅਲੱਗ। ਆਪਾਂ ਇਹਦਾ ਜਿਹੜਾ ਮਿੱਠਾ ਆਪਾਂ ਇਹ ਤੋਂ ਲੈਣਾ, ਉਸ ਪਰਪਸ ਲਈ ਰੰਗ ਇਹਦਾ ਇੰਨਾ ਇੰਪੋਰਟੈਂਟ ਨਹੀਂ ਹੁੰਦਾ। ਗੱਲ ਜਿਹੜਾ ਆਪਾਂ ਮਿੱਠਾ ਲੈਣਾ ਗੁੜ ਤੋਂ ਖੰਡ ਜਿਹੜੀ ਗੰਨੇ ਤੋਂ ਖੰਡ ਬਣਦੀ ਹੈ ਜਾਂ ਗੁੜ ਹੈ, ਜੂਸ ਹੈ, ਉਹ ਪਰਪਸ ਲਈ ਵਰਤਣਾ, ਉਹ ਆਪਾਂ ਵੇਖਣਾ ਵੀ ਕਿਹੜੀ ਵੈਰਾਈਟੀ ਕਿਸ ਲਈ ਜ਼ਿਆਦਾ ਸੂਟੇਬਲ ਹੈ।
ਤੇ ਆਪਾਂ ਦੇਖਦੇ ਹਾਂ ਕਈ ਗੰਨੇ ਦਾ ਜਿਹੜਾ ਛਿਲਕਾ ਮੋਟਾ ਹੁੰਦਾ ਤੇ ਕਈਆਂ ਦਾ ਮੀਨਸ ਪਤਲਾ ਵੀ ਹੁੰਦਾ, ਜਿਹੜਾ ਕਿ ਆਰਾਮ ਨਾਲ ਜਿਹਨੂੰ ਆਪਾਂ ਪੋਲੇ ਗੰਨੇ ਵੀ ਕਹਿ ਸਕਦੇ ਹਾਂ, ਹਨਾ?
ਠੀਕ ਹੈ ਜੀ। ਆਹ ਪੋਨਾ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੀ COJ 85 ਕਿਸਮ ਹੈ, ਉਹਨੂੰ ਪੋਨਾ ਕਿਹਾ ਜਾਂਦਾ।
ਹੂੰ
ਉਹ ਆਸਾਨੀ ਨਾਲ ਚੂਪ ਸਕਦੇ ਨੇ ਕਿਸਾਨ ਵੀਰ। ਇਸ ਤੋਂ ਬਿਨਾਂ CO 15023 ਹੈ, ਉਹ ਵੀ ਇੱਕ ਪੋਨੀ। ਇੱਕ ਸਾਡਾ COPB 98 ਕਿਸਮ ਨਵੀਂ ਆਈ ਹੈ, ਇਹ ਵੀ ਪੋਲਾ ਹੈ, ਚੂਪਣ ਚ ਪੋਨਾ ਹੀ ਹੈ।
ਹੂੰ
ਤੇ ਆਹ ਜਿਹੜੀਆਂ ਕਿਸਮਾਂ ਚੂਪਣ ਵਾਸਤੇ ਪੋਲੀਆਂ ਨੇ।
ਆਪਾਂ ਦੇਖ ਸਕਦੇ ਕੱਦ ਵੀ ਇਹਨਾਂ ਦੇ ਖਾਸੇ ਤਗੜੇ ਕੱਦ ਜਿਹੜੇ ਆਪਾਂ ਆਮ ਦੇਖਦੇ ਹਾਂ, ਥੋੜੇ ਘੱਟ ਕੱਦ ਵੇਖਣ ਨੂੰ ਮਿਲਦੇ, ਪਰ ਇਹ ਥੋੜੀ ਡਿਵੈਲਪਡ ਬਰੀਡ ਨੇ ਇਹ।
ਨਹੀਂ ਨਹੀਂ, ਬਿਲਕੁਲ, ਇਹ ਸਾਰੀਆਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਿਫਾਰਿਸ਼ ਕਿਸਮਾਂ ਹੈ, ਅਸੀਂ ਉਹੀ ਇੱਥੇ ਲਾਈਆਂ, ਜਿਹੜੀਆਂ ਯੂਨੀਵਰਸਿਟੀ ਨੇ ਆਪ ਟੈਸਟ ਕੀਤੀਆਂ ਕਈ ਸਾਲ ਦੇ ਤਜਰਬਿਆਂ ਤੋਂ ਬਾਅਦ, ਤੇ ਉਹੀ ਅਸੀਂ ਇਹਦੇ ਪ੍ਰਦਰਸ਼ਨੀ ਵਾਸਤੇ ਲਾਈਆਂ।
ਹੂੰ
ਤੇ ਹਾਂ,
ਤੇ ਇੱਕ ਗੰਨੇ ਤੋਂ ਖੰਡ ਵੀ ਬਣਦੀ ਸਰ, ਖੰਡ ਵਾਸਤੇ ਕਿਹੜਾ ਗੰਨਾ ਵਰਤਿਆ ਜਾਂਦਾ, ਉਹਦੇ ਬਾਰੇ ਜਾਣਕਾਰੀ ਦਓਗੇ ਜੀ?
ਇਹ ਸਾਰੀਆਂ ਹੀ ਖੰਡ ਵਾਸਤੇ ਹੀ ਹੈ ਜੀ।
ਅੱਛਾ ਜੀ, ਕਿਸੇ ਨੂੰ ਵੀ ਆਪਾਂ ਮੀਨਸ ਖੰਡ ਵਾਸਤੇ ਵਰਤ ਸਕਦੇ।
ਹਾਂਜੀ ਹਾਂਜੀ ਹਾਂਜੀ, ਉਹ 'ਚ ਕੋਈ ਅਗੇਤੀਆਂ ਕਿਸਮਾਂ, ਕੋਈ ਦਰਮਿਆਨੀਆਂ ਪਛੇਤੀਆਂ ਕਿਸਮਾਂ, ਉਹ ਮਿੱਲਾਂ ਦੇ ਹਿਸਾਬ ਨਾਲ ਹੀ ਜਿਹੜੀ ਕਿਸਮ ਦੀ ਵਰਤੋਂ ਕਰ ਸਕਦੇ ਆ।
ਹੂੰ ਤਾਂ ਸਾਡੇ ਨਾਲ ਹੁਣ ਕਿਸਾਨ ਵੀਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਚਰਨ ਸਿੰਘ, ਜ਼ਿਲ੍ਹਾ ਸੰਗਰੂਰ, ਦਿੜਬਾ, ਹਲਕਾ ਦਿੜਬਾ ਜੀ।
ਹੂੰ
ਅਸੀਂ ਗੰਨੇ ਦੀ ਵੀ ਖੇਤੀ ਕਰਦੇ ਹਾਂ ਜੀ, 1 ਏਕੜ 2 ਏਕੜ ਦੀ। ਉਹ 88 ਗੰਨਾ ਲਾਉਂਦੇ ਹਾਂ ਜੀ ਅਸੀਂ। ਚੂਪਣ 'ਚ ਵੀ ਬਹੁਤ ਫੁੱਲ ਹੈ ਜੀ, ਬਹੁਤ ਵਧੀਆ ਵੈਰਾਈਟੀ ਹੈ ਜੀ।
ਹੂੰ ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੀਨਸ ਗੰਨੇ ਦੀ ਖੇਤੀ ਕਰਦੇ ਹੋਏ ਨੂੰ ਤੇ ਕੀ ਫਰਕ ਵੇਖਣ ਨੂੰ ਮਿਲਿਆ ਜੋ ਪਹਿਲਾਂ ਬਰੀਡ ਆਉਂਦੀ ਹੁੰਦੀ ਸੀ ਗੰਨੇ ਦੀ?
ਪਹਿਲਾਂ ਉਹਨਾਂ ਹੁੰਦਾ ਨਹੀਂ ਦੀ ਉਹਨਾਂ ਰਸ ਲਾ ਲਓ ਜਿੰਨੇ ਚੂਪਣ 'ਚ ਵੀ ਬਹੁਤ ਵਧੀਆ ਪੋਲੇ ਨਹੀਂ ਤੇ ਗੰਨੇ ਜੀ। ਹੁਣ ਵੈਰਾਈਟੀਆਂ ਹਰ ਇੱਕ ਵੈਰਾਈਟੀ ਆ ਗਈ ਜੀ, ਪੋਲਾ ਗੰਨਾ ਛਿਲਕਾ ਵੀ ਪੂਰਾ ਉਤਰੂਗਾ ਜੀ, ਬਹੁਤ ਵਧੀਆ ਵੈਰਾਈਟੀਆਂ ਨੇ ਜੀ।
ਹੂੰ ਹੂੰ ਤੇ ਹੁਣ ਜਦੋਂ ਕਿਸਾਨ ਮੇਲੇ 'ਚ ਪਹੁੰਚੇ ਹੋ, ਕੀ ਵੱਖ-ਵੱਖ ਚੀਜ਼ਾਂ ਵੇਖਣ ਨੂੰ ਇੱਥੇ ਮਿਲੀਆਂ ਨੇ, ਨਵੀਆਂ ਕਿਸਮਾਂ ਮੀਨਸ ਜਿਹੜੀਆਂ ਵੇਖਣ ਨੂੰ ਮਿਲੀਆਂ ਇੱਥੇ?
ਜੀਰੀ ਦਾ ਬੀਜ ਲਾ ਲਓ ਜੀ, ਜਿਵੇਂ 132 ਨਵੀਂ ਕਿਸਮ ਆਈ ਹੈ, ਉਹਦਾ ਵੀ ਝਾੜ ਬਹੁਤ ਵਧੀਆ, ਨਾਲੇ ਖਰਚਾ ਘੱਟ ਹੈ ਜੀ ਉਹਦਾ, ਬਹੁਤ ਵਧੀਆ ਵੈਰਾਈਟੀ ਹੈ ਜੀ।
ਹੂੰ।